ਲੈ ਵੀ ਮਿੱਤਰੋ, ਮੈਂ ਭਾਈ ਵੀਡੀਓ ਪਾਈ ਸੀ ਗੋਭੀ ਦੀ। ਕਿਉਂ ਚਾਚਾ, ਇਦਾਂ ਹੀ ਨਾ?
ਹਾਂਜੀ ਹਾਂਜੀ।
ਵੀਡੀਓ ਪਾਈ ਤੇ ਆ ਵਪਾਰੀ ਵੀਡੀਓ ਪਾਉਣ ਦੇ ਨਾਲ ਆ ਗਏ ਜਲੰਧਰੋਂ।
ਹਾਂਜੀ।
ਤੇ ਇਹ ਤੁਸੀਂ ਦੱਸੋ ਵੀ ਇਹ ਪੰਜ ਰੁਪਈਏ ਤੋਂ ਮੈਂ ਇਹਨਾਂ ਨੂੰ ਕਹਿੰਦਾ ਵੀ ਪੰਜ ਰੁਪਈਏ ਰੇਟ ਦਾ ਤੇ ਦੋ ਰੁਪਈਏ ਤੇ ਡਿੱਗੀ ਜਾਂਦੇ ਯਾਰ। ਕੋਈ ਗੱਲ ਕਰੋ, ਕੋਈ ਗੱਲ ਇਹ ਕੋਈ ਕਰਦੇ।
ਯਾਰ ਭਾਈ, ਚੱਕਰ ਪਤਾ ਜੀ ਕੀ ਚੱਕਰ ਹੈ ਭਾਈ ਯਾਰ, ਜਿਹੜਾ ਆਪਣਾ ਜਿਹੜਾ ਫਸਲ ਲਾਏ ਨੇ ਇੱਧਰ।
ਉਹ ਤੂੰ ਗੋਭੀ ਵੇਖ, ਗੋਭੀ ਆ, ਚੈੱਕ ਕਰ, ਚੈੱਕ ਕਰ, ਖਾ ਕੇ ਵੇਖ ਤੂੰ ਗੋਭੀ ਕੱਚੀ ਖਾ ਕੇ ਵੇਖ, ਇਹ ਕੱਚੀ ਚੱਲਦੀ ਆ।
ਆਹ ਗੋ ਭਾਈ ਗੋਭੀ ਤੇ ਕੋਈ ਕਮੀ ਨਹੀਂ ਹੈ, ਠੀਕ ਹੈ ਨਾ?
ਇਹ ਆਲ ਵਰਲਡ ਜਿਹੜੀ ਗੋਭੀ ਆ, ਆਲ ਵਰਲਡ ਹੀ ਚੱਲਦੀ, ਤੈਨੂੰ ਪਤਾ ਇਹ ਗੋਭੀ ਇਹ ਬੀ ਭਲਾ ਕਿੱਥੋਂ ਲਿਆਂਦਾ?
ਆਹੋ ਵੀ
ਨਿਊਜ਼ੀਲੈਂਡ ਚੋਂ।
ਨਹੀਂ।
ਹਾਂ, ਹੀਰਾ ਹੀਰਾ।
ਹੀਰਾ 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 ਗੋਭੀ, ਹੀਰਾ ਗੋਭੀ।
ਇਹ ਤੇ ਇਹ ਪੁੱਛ ਪਾਲਸ਼ ਹੋਈ ਗੋਭੀ ਤੇ ਪਾਲਸ਼ ਵੇ ਗੋਭੀ
ਪਾਲ ਸਮਝ ਪਤਾ ਨਹੀਂ ਭਾਈ।
वो तो सही है, पर मंडी चलती नहीं है।
ਵੇਖ ਕੇ ਫੇਰ ਤੇ ਸਹੀ।
ਭਾਈ ਯਾਰ, ਬ- ਬਾਲ ਤੇ
ਓਏ
मंडी देखते।
ਮੰਡੀ ਭਾਈ ਪੰਜ ਸੱਠ ਦਾ ਵੀ ਸੀ ਸ਼ੋਰੂਮ ਦਾ ਗੋਭੀ ਹੈ ਸਾਰੇ ਆਣੇ ਜਿਹੜਾ ਹੈ ਨਾ ਸੁਲਤਾਨਪੁਰ, ਜਿਹੜਾ ਆਪਣਾ ਫਸਲ ਇਕੱਤਰ ਲੱਗ ਚੁੱਕਿਆ ਉੱਥੇ ਆ ਕੇ ਇੱਕੋ ਸਾਥ ਲੱਗ ਗਿਆ।
ਮੰਡੀ ਵਾਲੀ ਗੋਭੀ ਨਹੀਂ ਆ, ਇਹ ਤੇ ਸ਼ੋਰੂਮ ਵਾਲੀ ਆ। ਹਾਂ ਹਾਂ ਹਾਂ। ਇਹ ਮੇਰੀ ਗੱਲ ਸੁਣੋ, ਇਹ ਗੋਭੀ ਤੁਸੀਂ ਇੱਥੋਂ ਪੈਲੀ ਜੋ ਖੜੀ ਨਾ, ਇਹ ਤੁਹਾਡੀ ਇੱਥੇ ਜਾਂਦਿਆਂ ਕਿਸੇ ਨੇ ਖੋਹ ਲੈਣੀ।
ਆਹੋ।
ਇਹ ਤੇ ਤੁਹਾਨੂੰ ਨਾਲ ਇਹਦੇ ਬੰਦੇ ਰੱਖਣੇ ਪੈਣੇ ਗੋਭੀ ਖੜਨੀ ਦੇ।
ਆਹੋ, ਬੰਦੇ ਖੜਾ ਆਹੋ ਤੇ ਰੱਖਣੇ ਪੈਣੇ
ਚਾਚਾ ਤੂੰ ਦੱਸੀ ਨੀ ਗੱਲ।
ਦੱਸੀ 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 ਨਾਲ ਦੇ ਰੱਖ।
ਨਾਲ ਦੇ।
ਗੁਰੂਆ ਅਸੀਂ ਇੱਕ ਦਿਨ ਆਉਂਦਾ ਗੋਭੀ ਪੈਸੇ ਵੱਟ ਕੇ ਤੇ ਉਹਨਾਂ ਨੇ ਪੈਸੇ ਰਹਿਣ ਤੇ ਤੇ ਗੋਭੀ ਲੈ ਗਏ ਲੁੱਟ ਕੇ, ਪੈਸੇ ਸਾਡੀ ਜੇਬ 'ਚ ਰਹਿ ਗਏ। ਤੇ ਗੋਭੀ ਐਦਾਂ ਦਾ ਕੰਮ ਆ ਇਹ ਗੋਭੀ ਦਾ, ਤੁਹਾਨੂੰ ਨਹੀਂ ਪਤਾ।
ਭਾਈ ਤੁਹਾਡਾ ਅਗਲਾ ਤੁਹਾਡਾ ਗੱਲ ਸਮਝਦੇ ਆ, ਤੁਹਾਡਾ ਚੱਕਰ ਕੀ ਹੈ?
ਆ ਵੇਖ ਤੇ ਸਹੀ, ਜਿੱਧਰ ਤੱਕ ਨਿਗਾਹ ਜਾਂਦੀ ਵੇਖ ਗੋਭੀ, ਗੋਭੀ ਦੇਖਦੀ ਕਿ ਨਹੀਂ?
ਗੋਭੀ ਗੋਭੀ
ਤੇ ਸਾਰੇ ਗੋਭੀ ਪਈ, ਸਾਰਾ ਟੋਟਲ ਗੋਭੀ ਗੋਭੀ
ਹੈ
ਹੀਰਾ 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 ਗੋਭੀ ਦਿਖਾਉਂਦੀ
ਰਾਏ ਸਾਰਾ ਭਾਈ।
ਹੀਰਾ।
ਹੀਰਾ।
ਚਾਚਾ ਤੂੰ ਕਰੀ ਜੇ ਯਾਰ, ਤੂੰ ਦੱਸ ਇਹਨੂੰ ਹੀਰਾ ਵਾ।
ਹਾਂ, ਹੀਰਾ ਗੋਭੀ ਐ ਫੁੱਲ ਗੁੰਦਵੇਂ।
ਗੋਭੀ ਤੇ ਪਈ ਯਾਰ ਹੈ ਨਾ ਗੁਲਾਬੀ ਫੁੱਲ ਤਰ੍ਹਾਂ ਸੇ ਬਹੁਤ ਸੋ
ਹਾਂ,
ਆ ਫੁੱਲ, ਆ ਫੁੱਲ ਚੈੱਕ ਕਰਦਾ ਫੁੱਲ ਆ ਵੇਖੀ। ਅੱਜ ਜਦੋਂ ਬਣਿਆ ਨਾ ਫੁੱਲ, ਜਦੋਂ ਬਣ ਗਿਆ ਤੇ ਤੂੰ ਇਹਦੇ ਲਈ ਵੇਖੀ ਜਾਣਾ, ਤੂੰ ਗੋਭੀ ਹੋਰ ਵੱਢਣੀ ਨਹੀਂ।
ਵੇਖੀ ਜਾਣਾ ਤੇ
ਮਟਣੀ ਹੈ ਭਾਈ।
ਹਾਂ ਤੇ ਵੇ ਤੂੰ ਵੇ ਮੈਨੂੰ, ਤੈਨੂੰ ਲੱਗਦਾ ਵੀ ਲੋਕੀ ਕੀ ਰੇਟ ਦੇਣਗੇ ਤਾਂ ਤੈਨੂੰ ਪਤਾ ਹੈਗਾ?
ਮੈਨੂੰ ਲੱਗਦਾ ਭਾਈ ਇਹ ਘੱਟੋ ਘੱਟ ਹੋਣਾ ਚਾਹੀਦਾ ਕਾ ਪੈਂਤੀ ਤੋਂ ਤੀਹ ਰੁਪਏ ਕਿਲੋ ਘੱਟੋ ਘੱਟ ਹੁੰਦਾ, ਵੀਹ ਤੋਂ ਪਲੱਸ ਹੋਣਾ ਚਾਹੀਦਾ ਭਾਈ।
ਮੈਂ ਜੇ ਤੂੰ ਮੂੰਹ ਮੂੰਹ ਵਾਲੀ ਗੱਲ ਮੇਰੀ ਫੜ ਲਈ, ਮੂੰਹ ਵਾਲੀ ਗੱਲ
प्यारी समझ गई।
ਹਾਂ,
ਆਵੇ ਤੇ ਘੱਟ ਵੀਹ ਰੁਪਏ ਤੋਂ ਪਲੱਸ ਹੋਣਾ ਗੋਭੀ ਦਾ ਹੈਗਾ, ਬਿਲਕੁਲ ਹੈਗਾ ਭਾਈ ਯਾਰ।
ਹੈਗਾ ਨਾ। ਮੈਂ ਫੇਰ ਵੀ ਤੁਹਾਨੂੰ, ਤੁਸੀਂ ਐਡੀ ਦੂਰੋਂ ਆਏ ਜੇ, ਜਲੰਧਰੋਂ ਆਏ ਜੇ ਮੇਰੇ ਨਾਲ ਰੇਟ ਕਰਨ, ਮੈਂ ਤੁਹਾਡੀ ਇੱਜ਼ਤ ਰੱਖ ਲਈ, ਇਹਦਾ ਰੱਖ ਲਈ ਆ।
ਭਾਈ ਇਧਰ ਇੱਥੇ ਰੱਖ ਲਈ ਯਾਰ।
ਤੁਸੀਂ ਤੁਸੀਂ ਆਓ ਗੱਡੀ।
ਮੈਨੂੰ ਵੇਖ ਕਿੱਥੋਂ ਬਿਠਾਇਆ ਕੰਗਾ ਤੋਂ।
ਮੈਨੂੰ ਮੈਨੂੰ ਆਪ ਡਰ ਲੱਗਦਾ ਭਾਈ ਇਹ ਗਾਂ ਕਿਸੇ ਨਾਲ ਕੀ ਰੇਟ ਬੋਲੂੰਗਾ ਯਾਰ, ਕਿੱਦਾਂ ਜੇ ਉਹ ਕੂਆ ਅਕਲ ਕਵੇ ਗੁੱਸਾ ਨਾ ਹੋ ਜਾਵੇ ਮੇਰੇ
ਹਾਂ,
ਨਹੀਂ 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 ਨਹੀਂ, ਤੁਸੀਂ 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 ਕਹਿਣਾ ਕਿਸੇ ਨੂੰ ਨਹੀਂ ਕਹਿਣਾ।
ਉੱਪਰ।
ਤੁਸੀਂ ਗੋਭੀ ਜਦੋਂ ਲੈ ਗਏ ਨਾ, ਤੁਸੀਂ ਲੈ ਇਹਦੇ ਲਾਗੇ ਚੁੱਪ ਕਰਕੇ ਬਹਿ ਜਾਣਾ, ਲੋਕੀ ਆਪੇ ਆ ਜਾਣਗੇ,
ਲੈ ਪਿਆ ਜਾਣੇ ਭਾਈ ਲੋਕ।
बंद करो, हाथ जोड़ के
ਤੁਹਾਨੂੰ ਬੋਲਣ ਦੀ ਲੋੜ ਨਹੀਂ ਪੈਣੀ।
ਮੈਨੂੰ ਹਾਂ ਇਹ ਤਾਂ
मैं
ਹਾਂ
ਗੱਲ ਤੇ ਗੋਭੀ ਤੇ ਯਾਰ ਤੁਹਾਡੇ ਕੋਈ ਅਲੱਗ ਹੈ ਗੋਭੀ ਦਾ।
मैं मोदी साहब से गुजारिश करता
ਆ ਅਜੇ
ਮੈਨੂੰ ਕਿੱਥੋਂ ਲਿਆਂਦਾ?
हूँ।
ਕੰਗਾ ਤੋਂ
ਇਹ
ਇਹ ਗੋਭੀ
ਚੜਾ ਕੇ ਲਿਆਂਦਾ।
ਯਾਰ ਕੱਚੀ ਪਨੀਰ ਹੈ, ਕੱਚੀ ਪਨੀਰ ਹੈ।
ਇਹ ਹਾਂ ਪਨੀਰ ਵਾਲੇ ਕੰਮ ਹੀ ਇਹ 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 ਗੋਭੀ ਲੈਣ ਲਈ ਉਹ ਭਾਵੇਂ ਬਾਪੂ ਮੇਰੇ ਦੀ ਦੁਕਾਨ ਜਾ ਕੇ ਵੇਖ ਲਓ, ਲੈਣ ਲੱਗੀ, ਲੈਣ ਲੈਣ ਲੱਗੀ ਗੋਭੀ ਲੈਣ ਲਈ।
ਅੱਛਾ।
ਹਾਂ, ਉੱਥੇ ਜਿੱਦਾਂ ਆਧਾਰ ਕਾਰਡ ਨਹੀਂ ਇਹ ਕਣਕ ਮਿਲਦੀ,
ਉਹਦੇ ਨਜ਼ਾਰੇ ਲਓ।
ਆਹੋ, ਜਿਹੜਾ ਆਪਣਾ ਰਾਸ਼ਨ ਕਾਰਡ ਵੀ ਆਪਣਾ ਰਾਸ਼ਨ ਰੂਸ਼ਨ ਮਿਲਦੇ ਉਧਾਰ ਜਿਸ ਤਰ੍ਹਾਂ ਸਰਕਾਰਾਂ ਬਣਦਾ ਜੀ ਤੇ ਜਾਂ ਲਾਈਨ ਲੱਗਦਾ ਫਿਰ ਪਬਲਿਕ ਜਨਤਾ ਜਿੰਦਾ ਵੀ ਹੈ।
ਰਾਸ਼ਨ ਕਾਰਡ ਤੇ ਬਸ ਉਹੋ ਹੀ ਆ। ਆ ਵੇਲਾ ਭਾਵੇਂ ਇੱਕੋ ਲਿਫਾਫਾ ਰਹਿ ਗਈ ਮਗਰ ਆ ਆਈ ਇੰਨੀ ਪੈਲੀ ਜਾਂ ਇੱਕੋ ਲਿਫਾਫਾ ਬਚਿਆ ਈ। ਚਾਚਾ ਦੱਸਦਾ ਨਹੀਂ ਤੂੰ, ਦੱਸ ਯਾਰ, ਉਹ ਗੱਲ ਦੱਸ, ਇਹਨੂੰ
ਆਹ ਤੇ ਮੈਂ ਵੀ ਉਹੀ ਖੜਨ ਲੱਗਾ, ਉਹ ਇੱਕੋ ਲਫਾਫਾ ਬਚਿਆ ਤੇ ਉਹ ਲੱਗਾ ਖੜਨ।
ਭਾਈ ਤੇ
ਦੱਸ ਨਾ ਵੀ ਹੀਰਾ ਗੋਭੀ
ਹੀਰਾ ਗੋਭੀ,
ਗੋਭੀ ਤੇ ਹੀਰਾ ਹੈ ਭਾਈ ਯਾਰ, ਗੋਭੀ
ਹੈ
ਹੀਰਾ ਗੋਭੀ।
ਤੇ ਕੋਈ ਕਮੀ ਨਹੀਂ, ਸਭ ਸੁਪਰ ਕੁਆਲਿਟੀ ਗੋਭੀ
ਮੈਂ ਨਾ
ਸੁਪਰ ਕੁਆਲਿਟੀ ਨਾ।
ਪੂਰਾ।
ਮੈਂ ਵੀ ਉਹ ਦੱਸ ਹੁਣ
ਮੈਂ ਦਿਲ ਖੁਸ਼ ਹੋਇਆ ਗੋਭੀ ਦੇਖੀ ਮੇਰਾ ਦਿਲ ਖੁਸ਼ ਹੋ ਗਈ ਯਾਰ।
ਚਮਤਕਾਰ
ਹੁਣ ਦੱਸ ਕੀ ਰੇਟ ਆ? ਉਹ ਪ੍ਰਧਾਨ ਜੀ, ਤੁਸੀਂ ਤੁਸੀਂ ਵੀ ਤੁਸੀਂ ਗੋਭੀ ਕਿੱਦਾਂ?
ਗੋਭੀ ਇਹਦਾ ਦਾ ਰੇਟ ਹੈਗਾ ਬੜਾ। ਇਹਦਾ ਗੋਭੀ ਤੇ ਇਸ ਟਾਈਮ ਹੈ ਜਿਹੜਾ ਆਪਣਾ ਦੋ ਹਜ਼ਾਰ ਛੱਬੀ ਤੇਈ ਇੱਕ ਜਨਵਰੀ ਤੋਂ ਲੈ ਕੇ ਅੱਜ ਕਿੰਨਾ ਤਾਰੀਖ ਹੈ?
ਹੀਰਾ ਹੀਰਾ ਗੋਭੀ ਦਾ ਹੀਰਾ ਆ।
ਦਸ ਤਾਰੀਖ ਹੈ।
ਮੈਂ ਤੈਨੂੰ ਪਤਾ ਨਹੀਂ ਲੱਗਣ ਦਿਆ, ਉਹ ਅੰਕਲ ਕੋਈ ਐਨਕਾਂ ਲੈ ਗਿਆ ਫੇ ਵੇ ਗੋਭੀ ਹੀਰਾ ਹੀ ਉਹ ਹੈ।
ਗੋਭੀ ਹੀਰਾ। ਲੇਕਿਨ ਭਾਈ ਗੀ ਹੀਰਾ ਗੋਭੀ, ਗੋਭੀ ਦਾ ਮੁੱਲ ਨਹੀਂ ਅੱਜ ਦੇ ਰੇਟ ਤੇ ਯਾਰ।
ਹਾਂ ਓ ਯਾਰ, ਇਹ ਗੋਭੀ ਦਾ ਮੁੱਲ ਹੈਗਾ ਨਾ, ਤੂੰ ਗੱਲ ਨਹੀਂ ਸਮਝਦਾ।
ਇਦਾਂ ਦੀ ਕਿਉਂ ਭਈ ਯਾਰ? ਗੋਭੀ ਦਾ ਮੁੱਲ ਸ਼ਹਿਰ 'ਚ ਹੈ ਨਾ।
ਚਾਚਾ ਚਾਚਾ, ਓਏ ਆ ਲੁੱਟੇ ਚਾਚੇ ਨੇ ਕੀ ਜਾਣੀ ਆ, ਉਹ ਲੁੱਟੇ ਗਏ ਆਪਾਂ। ਉਹ ਮੈਂ ਇਹਨਾਂ ਨੂੰ ਦਸ ਰੁਪਏ ਕਹਿਣ ਦਿਆਂ, ਇਹਨਾਂ ਰੇੜੀ ਨਾਲੇ ਸੁੱਟਤੇ ਹੀ ਤਿੰਨ ਰੁਪਏ
ਰੇਟੀ।
ਉਹ ਮਾਂ ਪੁਰਾਣੀ ਫੜ ਦਵਾਏ ਇਹਨਾਂ
ਹੈ, ਇੱਥੋਂ ਲੈ ਗਏ ਆ, ਲੁੱਟੇ ਗਏ ਆਪਾਂ। ਕਿਹਦੀ ਆਪਣੀਆਂ ਹੀ ਆ ਸਾਰੀਆਂ ਆ। ਗੋਭੀ ਵੇਚ ਕੇ ਗੱਡੀਆਂ ਲਈਆਂ, ਕੀ ਹੋਇਆ?
ਗੱਡੀਆਂ ਲਈਆਂ ਕਿੰਨੇ ਲੱਖ ਵਟਿਆ ਗੋਭੀ ਦਾ ਪੋਤਾ?
ਗੋਭੀ ਦਾ ਚਾਚਾ ਪਤਾ ਹੀ ਨਹੀਂ ਲੱਗਣ ਦਿਆ ਰੇ, ਪੈਸੇ ਲੱਭਣ ਹੀ ਨਹੀਂ ਦੇ, ਪਤਾ ਨਹੀਂ ਕਿੱਥੇ ਰੱਖ ਬੈਠੇ ਟੈਚੀ।
ਪੈਸੇ ਗਿਣੇ ਨਹੀਂ ਇਹਦੇ, ਪੈਸੇ ਗਿਣੋ ਨਾ ਕਿਸੇ ਦਿਨ। ਪੈਸੇ ਗਿਣੋ ਗੋਭੀ ਤੇ ਆ ਮੈਂ
ਸਾਨੂੰ ਸਾਨੂੰ ਉਹ ਸਾਨੂੰ ਟੈਚੀ ਨਹੀਂ ਪਤਾ ਪੈਸੇ ਵਾਲਾ ਕਿੱਥੇ ਰੱਖ ਲਿਆ ਈ।
ਉਧਰ ਮਾਰ ਕੈਮਰਾ ਮਨੀਮ ਆਂਦਾ ਪੈਸੇ ਗਿਣਨ ਨੂੰ।
ਹਾਂ ਲਿਆਂਦਾ ਵਾ, ਚੱਲ ਠੀਕ।
ਆਹੋ,
ਇਹ ਇਹ ਮਨੀਮ ਨੂੰ ਕਹਿ ਥੁੱਕ
ਚਾਚਾ ਮੁਨੀਮ।
ਚੱਲੀਏ ਸ਼ਾ।
ਥੁੱਕ ਕਰ ਕੌਲੀ 'ਚ ਇਕੱਠਾ।
ਆ ਬਾੜੀ ਨਾ ਬੜੀ ਆ ਪਾਣੀ ਦੀ
ਹਾਂ
ਆਏ ਓਏ,
ਆ ਆ ਨਹੀਂ ਨਹੀਂ, ਜਦੋਂ ਪੈਸਾ ਆ ਗਿਆ ਤੁਹਾਨੂੰ ਸਮਝ ਲੱਗਣੀ ਆ।
ਥੋੜੇ ਗਿਣੇ ਨੀ ਜਾਣੇ।
ਬਾਲਟੀ 'ਚ ਥੁੱਕ ਇਕੱਠਾ ਕਰੋ, ਕੋਈ ਨਹੀਂ ਪੈਸਾ ਹੀ ਲਿਆਉਣਾ ਮੈਂ।
ਆਹ
ਹਾਂ ਪੈਸੇ ਦੀ ਨਹੀਂ ਗੱਲ, ਵੱਢੋ ਵੱਢੋ, ਕੋਈ ਨਹੀਂ ਆ।
ਵੜ ਲਾ, ਉਹ ਵੜ ਲਾ,
ਖੁੱਲੇ ਖੁੱਲੇ ਪਨੀਰ ਗੋਭੀ ਨਹੀਂ ਹੈ, ਪਨੀਰ ਪਨੀਰ।
ਪਨੀਰ ਆਏ।
ਪਨੀਰ ਖਾਓ ਪਨੀਰ।
ਚਾਚਾ ਤੂੰ ਗੱਲ ਦੱਸਦਾ ਨਹੀਂ ਇਹਨਾਂ ਨੂੰ ਵੀ ਪਨੀਰ ਆ।
ਹਾਂ, ਇਹ ਜਵਾਨੋ ਪਨੀਰ ਆ ਦੁੱਧ ਤੋਂ ਇਹ ਆਪ ਬਣਾਇਆ ਸੀ।
ਆਹੋ ਆ ਬਿਨਾਂ ਦੁੱਧ ਤੋਂ ਇਹ ਇਹ ਬੀ ਬੀ ਇਹਨਾਂ ਨੂੰ ਦੱਸ ਨਾ, ਇਹ ਨਿਊਜ਼ੀਲੈਂਡੋਂ ਲਿਆਂਦਾ।
ਇਹ ਵੀ ਬਾਹਰੋਂ ਮੰਗਾਇਆ ਮੁੰਡੇ ਆਪਣੇ ਕੋ ਮੈਂ ਨਿਊਜ਼ੀਲੈਂਡ ਚੋਂ।
ਹਾਂ ਇਹ ਤੇ ਇਹ ਬਹੁਤ ਇਹ ਤੇ ਬਹੁਤ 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 ਹਾਂ ਜਾਣਾ ਕਹੋ ਖਰਾਬ ਹੋਣ ਡਈ, ਏਦਾਂ ਹੀ ਨਹੀਂ ਗੱਲ ਕਹਿਣਾ ਖਰਾਬ ਬੰਦੇ ਆ ਏਦਾਂ ਕਹੋ ਵੀ ਇਹ ਗੋਭੀ ਅਜੇ ਤਿਆਰ ਹੋਣ ਡਈ, ਤਿਆਰ ਹੋਣ ਡਈ ਅਜੇ ਹਨਾ, ਗੋਭੀ ਦੇ ਟਾਈਮ ਲੱਗਣਾ ਤੇ ਹੁੰਦੀ ਤਿਆਰ।
ਇਹ ਵੀ ਬਹੁਤ ਮਹਿੰਗਾ ਤੇ ਪੈਸਾ ਅਸੀਂ ਬਹੁਤ ਵੱਟਿਆ ਲੋਕੋ, ਤੇ ਸਰਕਾਰ ਦੀ ਤਿਆਰ ਹੋਣ ਡਈ। ਅੱਛਾ,
ਆਏ ਤੇ ਵੇਖੋ, ਜਲੰਧਰੋਂ
ਮਹੀਨਾ ਟਾਈਮ ਲੈ ਇਹਨਾਂ ਨੇ।
ਹੂੰ
ਲਿਆਂਦੇ ਬੰਦੇ ਮੈਂ।
ਆ ਆਲੇ ਬੰਦੇ ਆ ਸਾਰੇ ਵੇਖਣ ਆਏ ਆ।
ਹਾਂ ਕਿਹੜੇ ਉਹ ਵਿਕ ਜਾ ਇਹੋ ਤੇ
ਕਿਆ ਕਰ ਲਾ,
ਇਹ ਕੱਢ ਦੇਣੇ ਆ, ਕੱਢ ਦੇਣੇ ਆ, ਇੱਕ ਦੋ ਲੈਣੇ ਦੇਖ।
ਓਹੋ ਹੋ ਹੋ ਖੱਟੇ ਹੈ ਹੀ ਨਹੀਂ ਇਹਦੇ, ਇਹ ਤੇ ਆਪ ਕੀਤੇ ਵੀ ਨਜ਼ਰ ਨਾ ਲੱਗੇ।
ਇਹ ਹਾਗਨ ਕਰੀ ਵੱਡੇ ਕੱਟੇ ਨਹੀਂ ਆਣਾ। ਇਹ ਤੇ ਖੱਟੇ ਆ ਬਣਾਇਆ ਇਹਨਾਂ ਨੂੰ।
ਆ ਗੱਲ ਨਹੀਂ ਸਮਝਦੇ ਅੱਦੋ।
ਦੋ ਦੋ ਵੈਰਾਈਟੀਆਂ ਆ, ਇੱਕ ਚਿੱਟੀ ਤੇ ਖੱਟੀ
ਹਾਂ
ਹਾਂਜੀ, ਚੱਲੀਏ ਹੁਣ ਆਪਾਂ।
ਤੇ ਇੱਕ ਬੱਗੀ।
ਹਾਂ, ਜਿੱਦਾਂ ਆਪਣੇ ਦੂਜੀ ਸ਼ਿਮਲਾ ਮਿਰਚ
ਵੱਧ ਕਰਦਾ ਨਹੀਂ
ਉਹ ਇਹ ਤੇ ਭਾਵੇਂ ਹੱਥ ਨਾਲ ਫੜ ਲਓ ਉਦਾਂ ਹੀ ਆ ਜਾਣੀ ਆ, ਤੈਨੂੰ ਪਤਾ ਹੀ ਨਹੀਂ ਗੋਭੀ ਕਿਹੜੀ ਏ ਯਾਰ।
ਗੋਭੀ ਦਾ ਨਹੀਂ ਪਤਾ।
ਕੀ ਕਰਦੇ ਹੈ?
ਇਹ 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 ਮਨੀਮ ਢਾੜੋ, ਇਹ ਇਹ ਨਹੀਂ ਹੈਗਾ, ਕਰ ਦੋ ਬੰਦ।
ਕਰ ਦੋ ਬੰਦ, ਇਹ ਪੂਰਾ ਸਿੱਟਾ ਨਹੀਂ, ਇਹ ਕੰਮ ਕਾਮਯਾਬ ਨਹੀਂ ਆ।
ਲੱਗ ਉਹ ਵੇ ਮੁੰਡਾ ਵਾ ਦਾਤੀ ਦਾ ਫਿਰ ਉਧਰ ਵੇ ਦਾਤੀ ਫੇਰਦਾ
ਆ ਵੇ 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 ਉਧਰ ਵੇ,
ਉਧਰ
ਉਹਦੇ ਉੱਥੇ ਹੀ ਜਾਈਦਾ।
ਇੱਕ ਉੱਥੋਂ ਫੜ ਲਾ ਫੁੱਲ, ਉੱਥੋਂ ਹੀ ਫੜ ਲਾ।
ਉੱਥੋਂ ਤੋੜ ਲਾ, ਉੱਥੋਂ ਤੋੜ
ਆ ਲੈ ਲਾ, ਆ ਲਾ, ਆਵੇ ਹੈਗੇ।
ਹੈਂ ਲੈ ਉਹ ਉਹਨਾਂ ਨੇ ਅੱਜ ਉਹਨਾਂ ਨੇ ਕਰਨਾ ਹੀ ਸਭ ਕੁਝ।
ਤੋੜ ਲਾ, ਤੋੜ ਲਾ,
ਇਹਨਾਂ ਨੇ ਇੱਕ ਇਹਨਾਂ ਨੇ ਇਹਨਾਂ ਨੇ
ਸਸਤੇ ਲੇਬਰ ਲਾਉਣ ਜੋਗੇ ਹੈ ਨਹੀਂ ਬੰਦੇ।
ਤੋੜ ਲਾ, ਤੋੜ ਲਾ, ਤੋੜ ਲਾ ਇੱਥੋਂ।
ਇੱਕ ਇਹਨਾਂ ਨੇ ਇੱਕ ਹੋਰ ਨਵਾ ਲੈਣੀ ਉ।
ਇਹਦੇ
ਇਹਨਾਂ ਨੇ ਇੱਕ ਹੋਰ ਨੋਵਾ ਲੈਣੀ ਲੱਗਦਾ।
ਇਹ ਲੈਣਗੇ ਨਵਾਂ ਗੋਭੀ ਤੋਂ।
ਇਹ ਇਹਨਾਂ ਇਦਾਂ ਕਰ ਦੇਣੀ।
ਆਪਾਂ ਜਵਾਨਾ ਇੱਕ ਤਾਂ ਨਾ ਗੋਭੀ ਤੋਂ ਟਰੈਕਟਰ ਉਹ ਚੌਂ ਬਈਆਂ ਵਾਲਾ ਕੀ ਆਖੀਦਾ ਨੂੰ ਫੋਰ ਬਾਈ ਫੋਰ ਆ।
ਹਾਂ, ਇਹ ਫੋਰ ਬਾਈ ਫੋਰ। ਹਾਂ,
ਇੱਕ ਤੈਨੂੰ ਅਮਰੀਕਾ ਘੱਲਣਾ ਗੋਭੀ ਤੋਂ।
ਇੱਕ ਆਹੋ, ਇਹ ਗੋਭੀ ਤੋਂ ਅਮਰੀਕਾ ਜਾਣਾ ਹੀ।
ਆ ਤੇ ਗੱਡੀ ਕਰੀ ਮਹਿੰਗੀ ਤੇ ਕਚੁੰਬਰ ਕੀ ਆਂਦੇ ਉਹਨੂੰ,
ਇਹ ਇਹ ਫੋਰਚੂਨਰ,
ਉੱਥੇ ਦੋ ਕੇ ਇੱਥੇ ਦੋ ਸੌ ਕਿਲੋ ਵਿਕੂਗੀ।
ਕਚੂੰਬਰ ਨਹੀਂ, ਫੋਰਚੂਨਰ।
ਫੋਰਚੂਨਰ ਉਹ ਲੈਣੀ ਗੱਡੀ।
ਗੱਲ ਨਹੀਂ ਸਕਦਾ, ਕਚੂੰਬਰ ਕਹਿ ਕੇ ਡੰਡ ਲਾ।
ਉਹ ਭੁਲੇਖਾ ਲੱਗ ਜਾਂਦਾ ਸਾਨੂੰ।
ਇਹ ਗੋਭੀ ਤੋਂ ਅਮਰੀਕਾ ਜਾਣਾ, ਇਹ ਨਾ ਹੋਵੇ ਮੈਂ ਇੱਥੇ ਮਾਲਟਾ ਮੂਲਟਾ ਰਹਿ ਜਾ। ਇਹ ਨਾ ਪ- ਗੋਭੀ ਗੋਭੀ ਵਿਕੇ ਨਾ ਤੇ ਮੈਂ ਇੱਥੇ ਰਾਹ 'ਚ ਹੀ ਫੇਰ ਵਾਪਸ ਆ ਜਾ।
ਸਿੱਧਾ ਗੋਭੀ ਤੋਂ ਪੁੱਤ ਅਮਰੀਕਾ ਘੱਲਣਾ ਤੈਨੂੰ।
ਚੱਲ ਠੀਕ ਆ, ਗ- ਗੱਲ ਪੱਕੀ ਹੂ।
ਗੱਲ ਪੱਕੀ ਤਾਂ ਮੋਹਰ ਤੋਂ ਡਿਆ ਤੇ ਵਿੱਚ ਨਾ
ਉੱਥੇ ਡਿਆ ਵਿੱਚ ਨੂੰ ਲੈਣ ਲੱਗੀ ਉੱਥੇ ਦੇ
ਗੱਲ ਹੋ ਜੂ, ਗੱਲ ਮੈਂ ਕਹਿੰਦਾ ਹੋ ਜੂਗੀ।
ਹੈ ਹੋ ਜੂਗੀ ਨਾ।
ਲੈ ਸੁਣਾ।
ਇਹ ਹੱਥ ਲੱਗਦਿਆਂ ਪਤਾ ਲੱਗ ਜਾਂਦਾ ਗੋਭੀ ਦਾ।
ਆਹ, ਗੋਭੀ ਗੋਭੀ ਦਾ ਹੱਥ ਲੱਗੇ ਅਮਰੀਕਾ
ਆ
ਮੈਂ ਤੇਰੀ
ਆ ਗਈ ਉਹ।
ਗੁਰੂਆ, ਬਾਪੂ ਉਹਦੇ ਸਾਹ ਨਹੀਂ ਆਉਂਦਿਆ ਉੱਥੇ ਤੇ ਉਹ ਵੰਡੀ ਜਾਂਦਾ, ਵੰਡੀ ਜਾਂਦਾ।
ਅਮਰੀਕਾ ਗੱਲ ਹੋ ਗਈ।
ਨਹੀਂ ਇਦਾਂ ਹੀ ਇਦਾਂ ਹੀ ਏਦਾਂ ਗਾਹਕ ਨਹੀਂ ਉਹਦੇ ਗਾਹਕ
ਆਹ,
ਇਹ ਵੀ ਜਾ ਕਰੂਗੀ, ਭਾਊ ਮਿਲਿਆ ਕਿਤੇ ਉਹਨੇ।
ਆ ਗਾਹਕ ਤੇ ਗਾਹਕ ਵੱਜਣ ਡਿਆ।
ਤੂੰ ਉੱਥੇ ਉੱਥੇ ਇੰਨਾ ਕੰਮ ਚੱਲਣ ਦਿਆ ਨਾ, ਸਵੇਰ ਦੇ ਦੋ ਲਫਾਫੇ ਖੜੇ ਹੀ ਹੋ ਤੇ ਵੇਲਾ ਅਜੇ ਤੱਕ ਵ- ਵੰਡੀ ਜਾਂਦਾ, ਵੰਡੀ ਜਾਂਦਾ।
ਹਾਂ, ਆਹੋ, ਮੁਕੇ ਨਹੀਂ। ਦੋ- ਬਰਕਤ ਹੀ ਨਹੀਂ ਪਰ ਆਪਣੇ ਬਾਤ ਦੀ ਆ।
ਮ- ਮੈਂ ਨਾ ਮਗਰ ਪਤਾ ਨਹੀਂ ਕਿੱਥੋਂ ਆਈ ਜਾਂਦੀ।
ਖਾਣ ਵਾਲੇ ਮਰ ਗਏ, ਕੁੜੀ ਜਾਵੇ
ਉਹ ਉਹ ਗੋਭੀ ਲੈ ਕੇ ਜਾਂਦੇ, ਮਗਰ ਵੇਂਦਾ ਫੇਰ ਪਈ ਹੁੰਦੀ।
ਇਹ ਪਈ ਹੁੰਦੀ ਆ।
ਬੜਾ ਕੰਮ ਚੱਲਣ ਦੇ ਉੱਥੇ।
ਬੜਾ ਕੰਮ ਬੜਾ ਕੰਮ ਚੱਲਿਆ।
ਆ ਤੇ ਵੇਲਾ ਕਿੱਦਾਂ ਪੈ ਗਏ ਗੋਭੀ ਨੂੰ ਹੈ।
ਪੈ ਗਏ ਪੈ ਗਏ, ਵੇਲਾ ਕਿੰਨਾ ਪੈ ਟੁੱਟ ਕੇ ਪਏ ਕੇ।
ਵੇਲਾ ਇਹ ਇਹ ਪੰਜਾਹ ਪੰਜਾਹ ਪੰਜਾਹ, ਇਹ ਸੌ ਕਰਤਾ ਇਹਨਾਂ ਨੂੰ।
ਹਾਂ, ਉਹ ਪੰਜਾਹ ਰੁਪਏ ਕਿਲੋ ਜਾਊ ਅੱਜ। ਪੰਜਾਹ ਪੰਜਾਹ ਜਵਾਨੋ ਪੰਜਾਹ। ਸੌ ਕਰਤਾ ਉਹ ਮੁੜਿਆ ਸੌ ਨਾਲ ਵੇਖ ਲਾ ਉੱਥੇ ਮੁੜਿਆ।
ਹਾਂ।